ਇੱਕ ਹੋਰ ਰਿਹਾ ਜੀ।
ਚੱਲ।
ਇਹ ਬੁਲਟਾ।
ਹਾਈ ਉਹਦਾ ਲੰਬਾ ਚੱਲੂਗਾ ਕੰਮ।
ਓ ਹੋ ਹੋ ਹੋ, ਥੋੜਾ ਜਿਹਾ ਫਰਕ ਹੈ।
ਆਜੋ ਆਜੋ, ਅਜੇ ਹੋਰ ਆਓ, ਹੋਰ ਆਓ ਦਰਸ਼ਕੋ।
ਫੇਰ ਬਾਲ ਪਾਉਣੀ ਆ।
ਮੈਚ ਬਹੁਤ ਜ਼ਬਰਦਸਤ ਚੱਲ ਰਿਹਾ। ਟਾਈਮ ਦੱਸ ਕਿੰਨੇ ਵਜੇ ਦਾ?
ਆਪਣੇ 1 ਵੱਜ ਗਿਆ ਰਾਤ ਦਾ, ਸਵੇਰ ਹੀ ਹੋ ਗਈ ਆ ਕਿ।
ਚੱਲ।
ਆਹ ਵੇਖੋ, ਇਹਨੂੰ ਕਹਿੰਦੇ Bullet Khiranwali।
ਪਰ ਅੱਜ ਮੈਨੂੰ ਲੱਗਦਾ ਹੈ ਮੈਂ ਜਿੱਤ ਜਾਣਾ ਹੈ ਭਾਈ।
ਹੈਂ?
ਮੈਨੂੰ ਚੱਲ ਲੱਗਦਾ ਮੈਂ ਜਿੱਤ ਜਾਣਾ ਭਾਜੀ।
ਮੈਨੂੰ ਲੱਗਦਾ ਨਹੀਂ ਤੇਰੇ ਹੱਥ ਦੇ ਬਹੁਤ ਚਾਂਸ ਆ। ਤੇਰੇ ਉਹ ਵੇ ਜੋ ਵੀ ਡਬਲ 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 ਵਾਰੀ ਆ, ਡਬਲ ਵਾਰੀ।
ਤੁਹਾਡੀ ਇੱਕ ਵਾਰੀ ਆਈ ਪਈ ਆ।
ਮੈਨੂੰ ਕਿਉਂ ਲੱਗਦਾ ਤੂੰ ਹਾਰ ਜਾਣਾ।
ਮੈਨੂੰ ਵੀ ਲੱਗ ਰਿਹਾ ਭਾਜੀ ਏਦਾਂ। ਹਾਂਜੀ।
ਕੋਈ ਵਿਚਾਰ ਦੇ ਨਾ ਹੋਵੇ।
ਪੈ ਗਈ ਆ, ਹੁਣ ਬਾਅਦ ਚ ਕਿਤੇ
ਚਲੋ ਕੋਈ ਨਹੀਂ, ਅਗਲੀ ਸੀ।
ਹੁਣ ਸੂਤ ਨਹੀਂ ਲੱਗਣਾ ਇੰਨੀ ਜਲਦੀ।
ਹਾਂ, ਆਹ ਉੱਤੇ ਜਾਂਦੀ ਉਹ ਕਾਲੀ ਜਿਹੀ ਅੱਗੇ ਬੜੀ
ਚੱਲ ਵੀ।
ਤੂੰ ਉਦਾਂ ਹੀ ਕਹੀ ਜਾਂਦਾ ਸੀ ਵੀ ਉਦੋਂ ਭਾਈ ਪੈਣ ਲੱਗੀ।
ਇਹ ਇੱਥੇ ਭਾਜੀ ਇਦਾਂ ਹੀ ਹੁੰਦਾ। ਇਹ ਇੱਥੇ ਇੱਥੇ ਹੋਈ ਆਹ ਮੇਰੀ ਜਾਂਦੀ ਭਾਜੀ।
ਆ ਦੇਖ ਤਾਂ ਆ ਲੱਗੀ ਆ।
ਇਹ ਵੀ ਜਾਂਦੀ ਭਾਜੀ।
ਬੁਲਟਾ ਉਧਰ ਇੱਕ ਤੇਰੀ ਇੱਕ ਬਾਲ ਤੇ 51,000 ਲਾਤਾ ਈ।
ਇੱਧਰ ਮੇਰੇ ਨਾਲੇ ਪੈਣ ਲੱਗੀ ਉਹ।
ਹੈ ਬੱਲ ਦਾ ਰਿਕਾਰਡ ਤੋੜ।
ਚੱਲ
ਚੱਲ ਵੇਖ ਲੈਂਦੇ, ਰੁਕ ਜਾ ਰੁਕ ਜਾ, ਚੱਲ ਹੁਣ ਕੈਮਰੇ ਤੇ ਨਾ ਵੱਜੇ ਸਿੱਧੀ। ਓ ਬੱਲੇ।
ਬਰਾਬਰ ਹੈ, ਕਿੰਨੀ ਕਿੰਨੀ ਰਹਿ ਗਈਆਂ? ਤਿੰਨ ਤਿੰਨ ਨਹੀਂ, ਚਾਰ।
ਕੋਚ ਵੀ ਦਿਖਾ ਦਈਏ ਤੇਰਾ।
ਓਏ, ਤੇਰੇ ਉੱਪਰ ਦੇ ਵੱਜ ਕੇ ਹੋ ਜਾਣੀ ਚਾਹੀਦੀ।
ਇਹ ਮੈਚ ਹਜੇ ਬੋਰਿੰਗ ਜਿਹਾ ਚੱਲ ਰਿਹਾ।
ਮੈਂ ਹੁਣ ਬਣ ਪਿਆ ਬਹਾਨਾ।
ਹੌਲੀ ਹੌਲੀ ਬਣੂ ਐਂਡੇ ਇਹਦੇ ਫੈਸਲੇ ਰੇਟ ਤੇ ਵੀ ਹੋਣਾ ਕੰਮ ਸਾਰਾ।
ਆਹ ਬੋਲ ਹੋਏ ਨਹੀਂ ਹਜੇ। ਕਿੰਨੀਆਂ ਕੁ ਮਾਰ ਗਈਆਂ?
ਇਹ ਦੋਵੇਂ ਮੇਰੀਆਂ ਸੀ ਭਾਜੀ।
ਹੈ?
ਦੋਵੇਂ ਮੇਰੀਆਂ ਸੀ। ਆ ਜਿਹੜੀਆਂ।
ਬਾਕੀ ਕਿਸੇ ਨੇ ਨਹੀਂ ਬਾਜੀ ਪਈ ਆ।
ਭਾਜੀ ਪਾਓ ਬਾਲ, ਕੋਈ ਵਿਊ ਘਟੀ ਜਾਂਦਾ ਆ। ਬਾਲ ਪਾਉਣੀ ਪੈਣੀ ਆ ਅੱਜ ਬੁਲਟਾ।
ਆ ਗਿਆ ਸੂਤ, ਆ ਗਿਆ ਸੂਤ।
ਇਹ ਨਹੀਂ।
ਲੈ ਭਾਜੀ ਕਿੰਨੇ।
ਚਲੋ।
ਓ ਹੋ ਹੋ।
ਓਏ ਹੋਏ ਹੋਏ, ਫੇਰ ਆ ਗਿਆ ਕੰਮ ਥੋੜਾ।
ਮਿਸਟੇਕ ਅਗਲੀ ਵਾਰੀ।
ਤੇਰੇ ਮੂਹਰੇ ਫੇਰ ਆ
ਹੁਣ ਪਾ ਭਾਈ।
ਜਾਂ ਗਲਤ ਕੰਮ ਕਰ।
ਪੱਧਰੇ ਜੇ ਰੱਖ ਦਈਏ ਗਈ।
ਕਮੈਂਟਰੀ ਨਹੀਂ ਤੇਰੀ ਸਹੀ ਹੈਗੀ।
ਕਮੈਂਟਰੀ ਇਦਾਂ ਨਹੀਂ ਨਾ,
ਮਾਮਲਾ ਕਿੱਦਾਂ?
ਕਮੈਂਟਰੀ ਤੂੰ ਕਰ ਸਕਦਾ।
ਇਹ ਵੱਜੀ ਨਹੀਂ ਗਈ ਭਾਈ।
ਫੋਕਾ ਫੇਰ।
ਹੈ ਡਬਲ ਵਾਲੀ।
ਡਬਲ।
ਉਹ ਮੇਰੀ ਅਗਲੀ ਤੁਹਾਡੀ ਹੈ ਨਾ।
ਵੱਜਣੀ ਤੇਰੀ ਵੀ ਸਹੀ ਗੱਲ।
ਆਇਆ।
ਉਹ ਤੇਰਾ ਆ ਬੁਲਟ ਨੇ ਮੇਲਾ ਲੁੱਟ ਲਿਆ। ਹਾਂ ਭਾਈ।
ਹੋ ਗਿਆ ਮੈਨੂੰ।
ਹਾਂ, ਵੱਧ ਗਏ ਆ, ਚਾਰ ਵੱਧ ਗਏ ਆ।
ਬਸ ਤੇ ਆਓ ਵੀ ਦੇਣੀ, ਉਹ ਵੀ ਪੈਣੀ ਆ।
50,000 ਵਾਲੀ ਸੀ।
ਚੱਲ।
ਓ।
ਓਏ ਹੋਏ ਹੋਏ, ਥੋੜਾ ਜਿਹਾ ਫਰਕ ਹੈ।
ਇਹਦੀ ਮੈਂ ਆਖਿਆ ਨਾ ਕੱਲ ਮੇਰੀਆਂ ਰਹਿ ਗਈਆਂ 3, 2, 4, ਮੇਰੀਆਂ 4, ਮੇਰੀ 2 ਆ ਮੇਰੇ ਲਈ ਫੋਨ ਨਹੀਂ ਆਈ।
ਆ।
ਏ ਉਹ ਚੱਕ।
ਫੋਨ ਨਹੀਂ ਆਈ।
ਕਿੱਦਾਂ?
ਚੱਲ।
ਕਿੱਦਾਂ ਭਾਈ?
ਵੱਜੀ ਤੋਂ ਸਿੱਧੀ ਬਣਾ। ਚੱਲ ਹੁਣ ਪੈ ਗਈ ਤੇਰੇ ਵਾਲੀ ਬਈ।
ਹਾਂ, ਮੇਰੀ ਭਾਈ ਆ ਇੱਥੇ ਇੱਧਰ ਵੀ ਆਉਂਦੀ ਹੈ।
ਇਹਨੂੰ ਕਹਿੰਦੇ 99% ਤੁੱਕਾ।
ਕਾਲੀ ਡਬਲ ਆ, ਕਾਲੀ ਡਬਲ ਮਾਰ ਕੇ ਪਾਉਣੀ ਆ।
ਮੈਂ ਕਿਹਾ ਭਾਈ।
ਬੁਲਟਾ ਆ ਗਿਆ ਉਹ ਹਿਸਾਬ।
ਨਹੀਂ, ਹੈਲੋ, ਕਾਲੀ ਇੱਦਾਂ ਮਾਰ ਕੇ ਪਾਉਣੀ ਵੀ ਉਧਰ ਮਾਰਨੀ, ਇੱਧਰ ਪਵੇ ਜਾਣ ਕੇ।
ਉਹ ਹੁਣ ਭਾਈ ਜਿੱਦਾਂ ਹੋਈ ਜਿੱਦਾਂ ਵੀ ਕਹਿਤਾ।
ਹੈ।
ਇੱਕ ਆਵਾਜ਼ ਨਹੀਂ ਪੈਣੀ ਭਾਈ।
ਰਹਿ ਗਈ ਇੱਕ ਕੀ ਮੇਰੀ ਭਾਈ, ਹੁਣ ਕਰਾਂ ਵੀ ਕੀ ਮੈਂ?
ਪਾਲੇ ਭਾਈ, ਮੈਚ ਵਨ ਸਾਈਡ ਹੋ ਰਿਹਾ।
ਬੰਦ ਨਹੀਂ ਹੋਣ ਦਿੰਦੇ ਯਾਰ।
ਭਾਈ ਡਬਲ ਜੱਫੇ ਲਾਉਣੇ ਪੈ ਯਾਰ ਭਾਈ।
ਏ।
ਬੰਦਾ ਕੀ ਕਰਾਂ ਹੋ ਗਿਆ।
ਡਬਲ ਡਬਲ ਦੇ ਦੇ। ਆ ਵੀ ਡਬਲ ਹੀ ਸੀਗੀ ਕਿ ਨਹੀਂ ਕਿ ਨਹੀਂ?
ਨਹੀਂ, ਇਹ ਤਾਂ ਡਬਲ ਨਹੀਂ।
ਚੱਲ ਵੀ ਚੱਲ, ਹੁਣ ਹੁਣ ਦੇ ਦੇ ਗਾਂ ਮੂਰੇ ਡਬਲ ਹੀ
ਲੈ ਲਓ ਕੋਈ ਨਾ। ਨਹੀਂ ਨਹੀਂ, ਇਹ ਡਬਲ ਹੀ।
ਆ। ਆ ਤੇਰੇ ਵਾਲੀ ਵੱਜਣੀ ਆ ਸਿੱਧੀ।
ਇਹ ਭਾਈ ਮਾਰਨੀ ਤਾਂ ਉਹ।
ਆ ਦੇਖ ਲੈ ਹੁਣ ਫੇਰ।
ਫਰੀ ਦਾ ਵੀ ਡਬਲ ਹੀ ਆ।
ਇਹ ਤਾਂ ਡਬਲ ਹੀ ਆ, ਮੈਨੂੰ ਪਤਾ।
ਮੈਂ ਇੱਥੇ ਮਾਰਨੀ, ਇੱਥੋਂ ਜਿਹੜੀ ਇਹਨੂੰ ਟੱਚ ਕਰ ਦਿੰਦੀ ਹਨਾ।
ਹੂੰ।
ਓਹੋ, 99% ਇੱਥੋਂ ਭਾਈ ਪੈ ਗਈ ਹੁੰਦਾ।
ਉਹ।
ਹੁਣ ਤਾਂ ਪਊਗੀ।
ਜੇ ਪੈ ਸਕਦੀ ਹੁਣ ਪੈ ਗਈ।
ਉਹ ਤੇਰਾ।
ਨਹੀਂ।
ਉਹਦਾ ਲੱਗਦਾ ਖਤਮ ਹੋ ਜੂ ਇਹਦੇ ਨਾਲ।
ਨਹੀਂ, ਇਹਨੇ ਕੱਢ ਲਈ ਸਾਈਡ ਜੀਣ ਭਾਈ।
ਉਹ ਮਾੜਾ ਜਿਹਾ।
ਹੁਣ ਪੈ ਜੂਗੀ, ਹੁਣ ਪੈ ਜੂਗੀ। ਟੱਚ ਕਰਨੀ ਜ਼ਰੂਰੀ ਹੈ।
ਏ।
ਏ ਓਹੋ, ਚਲੋ ਵੱਜ ਗਈ ਮਾੜੀ ਜਿਹੀ।
ਚੱਲ ਚੱਲ, ਕੋਈ ਨੀ। ਚਲੋ ਇੰਨਾ ਇੰਨਾ ਕੁ ਤੈਨੂੰ ਮਾਰ।
ਇਹ
ਚੱਲ ਇਹਨੂੰ ਸਿੱਧੀ ਕਰ ਦੇਣਾ ਮੇਰੀ ਸਾਹ।
ਉਹ ਤਾਂ ਹੋ ਗਈ ਤੁਹਾਡੀ ਭਾਈ।
ਹੁਣ ਦਿਖਾ ਦੇ ਜਿਹੜਾ।
ਹੁਣ ਭਾਈ ਆਵੀਂ ਪੈ ਜਾਣੀ ਤੁਹਾਡੀ।
ਇਹ ਕਿੱਦਾਂ ਬਣੀ ਆ? ਇੱਥੋਂ ਨਾਲ
ਇਹ ਇੱਥੇ ਕੁ ਮਾਰੋ ਅਗਲੇ ਬੰਦੇ ਦੇ।
ਲੈ ਲੈ।
ਇਹ ਤਾਂ ਮੇਰੇ ਟੱਚ ਹੋ ਗਈ।
ਚੱਲ ਤੂੰ ਡਬਲ ਲੈ ਲਾ।
ਹੁਣ ਸਿਆਪਾ ਪਿਆ ਜੀ।
ਦੋ ਦੇ ਦੇ ਫਿਰ। ਮੈਂ ਫਸ ਗਿਆ, ਕਿੰਨੇ ਜਣੇ ਜੁੜ ਗਿਆ ਸੀ।
ਆਹੋ, ਹੁਣ ਤੇ ਮੈਚ ਫਸਿਆ, ਹੁਣ ਤੇ ਆ ਜਾਓ।
ਭਾਜੀ ਉਹ ਭਰਾਵਾ ਆ ਜਾਓ, ਹੁਣ ਤੇ ਮੈਚ ਫਸਿਆ ਵਾ।
ਇਹ
ਫਿਰ ਜਿੰਨੀ ਜ਼ੋਰ ਨਾ ਮਾਰਦਾ ਮੈਂ ਚੱਕ।
ਹੁਣ ਭਾਜੀ ਕਿੱਦਾਂ?
ਸਾਡੇ ਡੰਡੇ ਬਹੁਤ ਖਰਾਬ ਆ।
ਹਾਂ, ਗਰਾਊਂਡ ਨਹੀਂ ਸਹੀ।
ਇੱਥੇ ਹੀ ਮਾਰਨੀ, ਇੱਥੋਂ
ਗਰਾਊਂਡ ਨਹੀਂ, ਗਰਾਊਂਡ ਠੀਕ ਆ, ਆਹ ਡੰਡੇ ਹੈ।
ਡੰਡੇ ਨੂੰ
ਮਾਰਨੀ, ਚੱਕ ਕੇ ਮਾਰਾਂ?
ਹਾਂ ਹਾਂ, ਇੱਥੋਂ ਨਹੀਂ, ਹੋਰ ਇੱਥੋਂ ਨਹੀਂ। ਨਹੀਂ,
ਨਹੀਂ ਨਹੀਂ, ਪਿੱਲਰ ਹੀ ਅੱਡੀ।
ਇੱਕ ਹੋਰ।
ਇੱਕ ਹੀ ਫਸਾਲੀ ਬੁਲਟਾ।
ਇੱਧਰ ਵੇਖੀ, ਉੱਥੇ ਵੇਖੀ ਵੱਜਦੀ।
ਚਲ
ਇਹ
ਉਹ ਹਾਂ, ਇਹ ਤਾਂ ਵੱਜੀ ਕਿਤੇ ਨਹੀਂ। ਕੰਮ ਬਹੁਤ ਜ਼ਿਆਦਾ ਅੜਿਆ ਪਿਆ ਯਾਰ।
ਦਿਖਾ ਦੇ।
ਉਹ ਦਗਾ ਉਧਰ ਉਂਗਲ ਅੱਗੇ ਕਰਨ ਲਈ।
ਪਤਾ ਨਹੀਂ ਵੀ ਇੰਨੇ ਭਾਜੀ ਸਾਰਾ ਕੰਮ ਹੀ ਲੱਸੀ ਕਰਦਾ।
ਮੈਂ ਤਾਂ ਚੋਕ ਲਾਉਣ ਡਿਆ ਸੀ।
ਚੱਲ ਸੌਣ
ਚਲ ਤੁਸੀਂ ਵੀ ਇੱਕ ਇੱਕ ਰਹਿ ਗਏ ਹੁਣ।
ਹਾਂ, ਹੁਣ
ਜੋਧਾ ਸੰਗੋਇਲਾ ਇਹ ਹੱਸਣ ਦਿਆ, ਕਹਿੰਦਾ ਬੁਲਟ ਨਹੀਂ ਜਿੱਤ ਸਕਦਾ ਕਦੇ ਵੀ।
ਯਾਰ ਜੋਦਾ
ਹੁਣ ਕਹਿੰਦਾ
ਜੋਧਾ ਸੰਗੋਇਲਾ।
ਓਏ
ਓਏ ਹੋਏ ਹੋਏ ਹੋਏ।
ਬੈਟ ਬੁੱਟ ਲਾਓ ਤੁਗੇ ਲੋਕਾਂ ਨੂੰ।
ਹਾਂ ਹਾਂ, ਪੈਸੇ ਲਾਓ, ਪੈਸਿਆਂ ਦੀ ਗੇਮ ਰਹਿ ਗਈ ਆ।
ਪੈਸੇ ਪੈਸੇ ਲਾਓ ਪੈਸੇ।
ਕਾਂਟਾ ਹੈ ਨਾ ਮੈਚ ਤੇ।
ਲੈ ਭਾਈ ਪਾਰ
ਫ੍ਰੀ।
ਹੁਣ ਮੇਰੇ ਭਾਈ ਦੋ ਆ।
ਹਾਂਜੀ, ਦੋ ਆ ਬਾਈ ਤੁਹਾਡੇ। ਪਰ ਇਹ ਵੈਸੇ ਲੱਗ ਜਾਣ, ਕੰਮ ਆ ਜਾਣਗੇ। ਚਲੋ ਇੱਕ ਹੋਰ ਹੈ ਤੁਹਾਡੀ।
ਇਹ
ਇਹ ਉਹ ਭੱਜੀ ਜਾਂਦੀ ਨਾ ਜਾਂਦੀ।
ਲਾਲਾ ਗੁੱਠੇ ਜੇ ਹੁਣ।
ਉਹ ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ, ਪੈ ਜਾ। ਕੰਮ ਬਹੁਤ ਜ਼ਰੂਰੀ ਚੱਲ ਰਿਹਾ। ਇੱਧਰ ਪੈਣੀ ਆ ਵੇਖੀ ਨਾ ਕਾਮਯਾਬ।
ਹੋ ਗਈ ਸਿੱਧੀ।
ਨਹੀਂ ਭਾਜੀ, ਆ ਕਾਲੀ ਬੜਾ ਕੰਮ ਖਰਾਬ ਕਰਦੀ।
ਚੱਲ ਕਰ ਦੇ।
ਉਹ ਚੱਕ।
ਲੈ ਕਰ।
ਕਿੱਧਰ ਬਾਬਾ ਭਾਈ ਨੇ?
ਇਹ ਹੁਣ ਤੂੰ ਦੇਖਣ ਦੱਸਣਾ।
ਉਹ ਉਧਰ ਹੀ ਭਾਜੀ।
ਚੱਲ
ਫੇਰ ਇੱਧਰ ਨਾ ਕਿਤੇ ਪੈ ਜੀ।
ਭਾਜੀ ਦਾ ਵੀ ਕੰਮ ਹੁਣ ਕੰਡੇ ਤੇ ਹੀ ਆ। ਹੁਣ ਮੈਚ ਫਸਿਆ, ਹੁਣ ਆ ਜਾਓ ਮੇਰੇ ਵੀਰ ਸਾਰੇ। ਵੱਧ ਗਏ ਆਓ, ਵੱਧ ਗਏ ਨਾਲ ਹੀ।
ਹੋ ਗਿਆ, ਗਈ ਗਈ ਗਈ।
ਤੇ ਉਹ ਤੇ ਭਾਈ ਮੇਰਾ ਹੁਣ ਨਿਸ਼ਾਨਾ ਉਹ ਪਰਲੇ ਬੰਨੇ, ਉਹ ਗੁੱਠੇ।
ਏ ਓਏ ਹੋਏ।
ਏਦਾਂ ਦਾ ਮੌਕਾ ਮੈਨੂੰ ਹੁਣ ਨਹੀਂ ਮਿਲ ਸਕਦਾ। ਇੱਧਰ
ਸਿੱਧੀ ਆ ਗਈ ਵਿੱਚ ਨੂੰ ਭਾਜੀ।
ਮੈਂ ਭਾਈ ਇਹ ਇੱਥੇ ਹੀ ਦੋ ਵਾਰੀਆਂ ਉਹ ਉਧਰ ਹੀ ਆ।
ਇੱਕੋ ਹੀ ਆ ਕਾਲੀ।
ਉਹ ਉਧਰ ਹੀ ਆ ਭਾਈ ਫਿਰ।
ਦੋ ਵਾਰੀਆਂ ਉਹਨੇ ਹੁਣ ਨਾ ਕਹਿੰਦੀ ਤੇਰੇ ਵਾਲੀ ਸੀ ਮੂਹਰੇ।
ਨਹੀਂ ਨਹੀਂ, ਹੁਣ ਨਹੀਂ ਭਾਈ ਕਹਿਣਾ।
ਇਹ ਚੱਲੀ ਸੀ।
ਹਾਂ, ਸੀ ਆ ਗਿਆ। ਹੁਣ ਤਾਂ ਲੈ ਗਈ ਆ।
ਆ ਵੀ ਇੱਧਰ ਬੈਠ।
ਇਹ ਆ ਲੈ ਭਾਈ ਦੋ।
ਇਹ ਉਹ ਚੱਕ ਬਾਲ ਉਦਾਂ ਬਾਹਰ।
ਆ ਵੀ ਇਹਦਾ ਕੀ ਚੱਕਰ ਹੈ? ਇਹਦਾ ਕੀ ਚੱਕਰ ਹੈ?
ਇਹਦਾ ਬਾਲ ਖੇਡ ਲੈ ਇੱਧਰੋਂ।
ਮੇਰਾ ਬਾਲ।
ਆਹੋ, ਇੱਧਰੋਂ ਐਂ ਗਈ।
ਹਾਂ, ਫੈਸਲਾ ਕਰ ਲਈ ਆ। ਆਏ, ਅੱਜ ਬੁਲਟ ਜੇਤੂ। ਮੈਚ ਹੋ ਗਿਆ 2-2 ਹੋ ਗਏ ਆ, 1-1 ਹੋ ਗਿਆ। ਹਾਂ, ਕੱਲ ਨੂੰ ਹੁਣ ਫੈਸਲਾ। ਹਾਂ।
ਕੱਲ ਇਸ ਵੇਲੇ
ਪੰਜਾਂ ਦੀ, 5 ਦਿਨ ਚੱਲਣਾ।
5 ਦਿਨ ਚੱਲੂਗਾ।
ਜਿਹੜਾ ਤਿੰਨ, ਹਾਂ।